ਦੀ ਨਬਜ਼ ਫੜ ਕੇ ਜਿਹੜੀ ਕੈਂਪੇਨ ਸ਼ੁਰੂ ਕੀਤੀ ਹੈ, ਨਸ਼ਾ ਮੁਕਤ ਪੰਜਾਬ, ਇੱਕ ਬਹੁਤ ਵੱਡਾ ਉਪਰਾਲਾ ਹੈ ਜੋ ਗਵਰਨਰ ਸਾਹਿਬ ਨੇ ਕੀਤਾ ਹੈ। ਜਿਹੜਾ ਕੰਮ ਸਰਕਾਰਾਂ ਦਾ ਸੀ, ਉਹ ਹੁਣ ਗਵਰਨਰ ਸਾਹਿਬ ਨੇ ਚੱਕ ਲਿਆ। ਮੈਂ ਇਹਨਾਂ ਨੂੰ ਵਧਾਈ ਦੇਣਾ ਚਾਹੁੰਦਾ ਤੇ ਵੱਡੀ ਗੱਲ ਹੈ, ਪਾਰਟੀ ਲੈਵਲ ਤੋਂ ਉੱਤੇ ਉੱਠ ਕੇ ਉਹਨਾਂ ਨੇ ਸਾਰਿਆਂ ਨੂੰ ਸੱਦਾ ਦਿੱਤਾ। ਸਾਰੇ ਸੋਸ਼ਲ ਜਿਹੜੇ ਸੁਸਾਇਟੀਆਂ ਹੈਗੇ, ਜਿਹੜੇ ਸੋਸ਼ਲ ਲੋਕ ਹੈ, ਕਾਲਜਸ ਹੈ, ਸਕੂਲ, ਸਾਰਿਆਂ ਨੂੰ ਉਹਨਾਂ ਨੇ ਇਨਵੋਲਵ ਕੀਤਾ ਹੈ। ਆਹ ਮੂਵਮੈਂਟ ਬਣਾਉਣੀ ਪੈਣੀ ਹੈ ਜੇ ਪੰਜਾਬ ਨੂੰ ਬਚਾਉਣਾ। ਪੰਜਾਬ ਦਾ ਫਿਊਚਰ ਆਪਣੀ ਜਵਾਨੀ ਹੈ। ਸੋ ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈਂਦਾ ਹੈ ਕਿ ਇਹਦੇ ਚ ਬਾਰ-ਬਾਰ ਨਸ਼ਾ ਖਤਮ ਕਰਨ ਦੀ ਬਜਾਏ ਇਹ ਤੇ ਸਿਆਸਤ ਖੇਡੀ ਜਾਂਦੀ ਹੈ। ਤੁਸੀਂ ਦੇਖ ਲਓ, ਜਿਵੇਂ ਕੈਪਟਨ ਅਮਰਿੰਦਰ ਸਿੰਘ ਨੇ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਮੈਂ 4 ਹਫ਼ਤੇ 'ਚ ਕਰ ਦੂੰਗਾ, ਉਵੇਂ ਹੀ ਕੇਜਰੀਵਾਲ ਲੱਗ ਗਿਆ ਸੀ। ਕਿਸੇ ਨੇ ਠੋਸ ਕਦਮ ਨਹੀਂ ਚੱਕਿਆ। ਤੋ ਇਸ ਕਰਕੇ ਪੰਜਾਬ ਵਾਸਤੇ ਬੜਾ ਇੰਪੋਰਟੈਂਟ ਹੈ, ਪੰਜਾਬ ਦੀ ਸਾਰੇ ਵਰਗਾਂ ਵਾਸਤੇ, ਸਾਰੀ ਪੋਲੀਟੀਕਲ ਪਾਰਟੀ ਵਾਸਤੇ ਕਿ ਇਸ ਜੰਗ ਦੇ ਵਿੱਚ ਤਾਂ ਸਾਰਿਆਂ ਨੂੰ ਹੱਥ ਝੰਡੇ ਥੱਲੇ
ਸਰ,
ਸੱਤਾਧਾਰੀ ਸਰ ਕੋਈ ਵੀ ਨਹੀਂ ਪਹੁੰਚਿਆ।
ਨੂੰ ਕਿਵੇਂ ਵੇਖਦੇ ਹੋ?
ਸਰਕਾਰ ਦਾ
ਇੱਕ ਇੱਕ ਕਰਕੇ, ਇੱਕ ਇੱਕ ਕਰਕੇ ਲਓ।
ਅੱਜ ਲਾਅ ਐਂਡ ਆਰਡਰ ਦਾ ਵੱਡਾ ਕਾਰਨ ਆ ਨਸ਼ਾ ਵੇਚਣ ਵਾਲੇ ਆ। ਤੇ ਮੈਨੂੰ ਕਈ ਅਫਸਰਾਂ ਨੇ ਮੈਨੂੰ ਦੱਸਿਆ ਕਿ ਸਾਡਾ ਆਊਟ ਆਫ ਕੰਟਰੋਲ ਕਿਉਂ ਹੋ ਰਿਹਾ ਹੈ, ਕਿ ਜਿਹੜੀ ਆਮ ਆਦਮੀ ਪਾਰਟੀ ਦੀ ਜਿਹੜੀ ਲੀਡਰ ਹੈ, ਉਹ ਜਿਹੜੇ ਨਸ਼ਾ ਵੇਚਣ ਵਾਲੇ ਇਹਨਾਂ ਤੋਂ ਮਹੀਨਾ ਲੈਂਦੇ ਆ। ਉਹ ਮਹੀਨਾ ਲੈਣ ਕਰਕੇ ਉਹਨਾਂ ਨੂੰ ਪ੍ਰੋਟੈਕਸ਼ਨ ਦਿੰਦੇ ਆ, ਜਿਹਦੇ ਕਰਕੇ ਆ ਸਾਰਾ ਕੰਮ ਵੱਧ ਗਿਆ।
ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ
ਸਰ, ਅਕਾਲੀ ਦਲ ਬੀਜੇਪੀ ਦਾ ਗੱਠਜੋੜ ਨੂੰ ਲੈ ਕੇ ਕੀ
ਪਲਾਨ ਹੈਗਾ ਗੈਂਗਸਟਰ ਤੇ ਨਸ਼ੇ ਨੂੰ ਲੈ ਕੇ?
ਨਾ ਇੱਥੇ ਇੱਕ ਵੀ ਗੈਂਗਸਟਰ ਨਹੀਂ ਰਹਿਣ ਦੇਵਾਂਗੇ ਆਪਾਂ, ਇੱਕ ਵੀ ਗੈਂਗਸਟਰ। ਮੇਰੀ ਪ੍ਰਾਇਓਰਟੀ, ਸਾਡੀ ਆਉਣ ਵਾਲੀ ਸਰਕਾਰ ਦੀ ਪ੍ਰਾਇਓਰਟੀ, ਨੰਬਰ 1 ਪ੍ਰਾਇਓਰਟੀ ਹੈ ਲਾਅ ਐਂਡ ਆਰਡਰ, ਲੋਕੀ ਸੁਰੱਖਿਅਤ ਫੀਲ ਕਰਨ। ਤੇ ਸਭ ਤੋਂ ਵੱਡੀ ਪ੍ਰਾਇਓਰਟੀ ਹੈ ਗੈਂਗਸਟਰ ਦਾ ਨਾਂ ਖਤਮ ਹੋ ਜਾਏ ਪੰਜਾਬ ਚੋਂ।
ਕਿਹੜਾ ਫਾਰਮੂਲਾ?
ਕੋਈ ਔਖਾ ਨਹੀਂ ਫਾਰਮੂਲਾ, ਬਹੁਤ ਫਾਰਮੂਲੇ ਹੈ, ਤੁਸੀਂ ਰਿਜ਼ਲਟ ਲਿਓ।
ਜੀ ਸਰ।
ਅਸੀਂ ਜੋ ਵੀ ਕਹਿੰਦੇ ਆ, ਉਹ ਕਰਕੇ ਦਿਖਾਉਣੇ ਆ।
ਅਕਾਲੀ ਭਾਜਪਾ ਦੀ
ਉਵੇਂ ਹੀ ਨਸ਼ਾ ਗਰਾਊਂਡ ਲੈਵਲ ਤੇ ਸੋਰਸ ਤੋਂ ਲੈ ਕੇ ਉੱਤੇ ਤੱਕ ਬੰਦੇ ਫੜ ਕੇ ਲੈ ਕੇ ਜਾਵਾਂਗੇ। ਆ ਜਿਹੜੀ
ਸਰ, ਜਿਹੜੇ ਰੁੱਸਿਆਂ ਨੂੰ ਮਨਾਉਣ ਦੀ
ਪਿੰਡ ਲੈਵਲ ਤੋਂ ਨਹੀਂ ਸ਼ੁਰੂ ਹੁੰਦੇ। ਜਿਹੜੇ ਪਿੰਡ 'ਚ ਨਸ਼ਾ ਲੈਂਦਾ ਹੈ, ਉਹਨੂੰ ਕਿੱਥੋਂ ਆਇਆ ਹੈ, ਉਹ ਬੰਦੇ ਨੂੰ ਨਹੀਂ ਫੜਦੇ। ਉਸ ਬੰਦੇ ਤੋਂ ਨਹੀਂ ਲੈਂਦੇ ਕਿ ਉਹਨੇ ਕਿੱਥੋਂ ਲਿੱਤਾ ਹੈ। ਜਿੰਨਾ ਤੱਕ ਚੇਨ ਤੇ ਉੱਤੇ ਨਹੀਂ ਆਉਂਦੇ, ਉਹ ਅਖੀਰ ਦੀ ਕੜੀ ਤਾਂ ਮਿਲੂਗੀ। ਹੁੰਦਾ ਕੀ ਹੈ, ਆਪਾਂ ਛੋਟੇ ਬੰਦੇ ਨੂੰ ਫੜ ਕੇ ਕਾਗਜ਼ ਦੀ ਪੂਰੀ ਕਾਗਜ਼ ਕਾਰਵਾਈ ਕਰ ਲੈਂਦੇ ਆ। ਸਾਡਾ ਪੂਰਾ ਮੋਨੀਟਰ ਸਿਸਟਮ ਹੋਊਗਾ, from village to the head, ਕਿੱਥੋਂ ਤੱਕ ਜਾਂਦਾ ਹੈ। ਸਾਰਿਆਂ ਨੂੰ ਫੜ ਕੇ ਤੁਹਾਨੂੰ ਦੇਖੋਗੇ ਕਿ ਕਿਸ ਲੈਵਲ ਤੇ ਅਸੀਂ
ਸਰ, ਮਜੀਠੀਆ ਸਾਹਿਬ ਦੇ ਬਿਆਨ ਨੂੰ ਕਿਵੇਂ ਦੇਖਦੇ ਹੋ ਰੁੱਸਿਆਂ ਨੂੰ ਮਨਾਉਣ ਨੂੰ ਲੈ ਕੇ?
Thank you, thank you.